ਪਾਕਿਸਤਾਨ ਵਾਰ-ਵਾਰ ਰੋਜ਼ ਇਹ ਚਰਚਾ ਹੁੰਦੀ ਹੈ। ਮੈਂ ਕੱਲ ਇੱਕ ਟੀਵੀ ਤੇ ਇਹ ਵੀ ਪੜ੍ਹ ਰਿਹਾ ਸੀਗਾ ਕਿ ਉਹ ਇੱਥੋਂ ਤੱਕ ਆਪਦੀ ਨਿਊਕਲੀਅਰ ਵੈਪਨ ਨੂੰ ਗਲੈਮਰਾਈਜ਼ ਕਰਦੇ ਆ ਕਿ ਕ੍ਰਿਕਟ ਮੈਚ ਤੱਕ ਵਿੱਚ ਰਮੀਜ਼ ਰਾਜਾ ਜਦੋਂ ਕਹਿੰਦੇ ਆ ਕਿ ਦੋ ਨਿਊਕਲੀਅਰ ਨੇਸ਼ਨ ਦਾ ਮੁਕਾਬਲਾ ਹੋ ਰਿਹਾ ਹੈ, ਤਾਂ ਕੀ ਇੰਡੀਆ ਇਸ ਗੱਲ ਤੋਂ ਕਿਤੇ ਕਿਤੇ ਬੈਕ ਸਟੈਪ ਕਰਦਾ ਹੈ ਕਿ ਪਾਕਿਸਤਾਨ ਨਿਊਕਲੀਅਰ ਪਾਵਰ ਸਾਡੇ ਨਾਲੋਂ ਜ਼ਿਆਦਾ ਸਟਰੋਂਗ ਹੈ?
ਦੇਖੀਏ, ਸੈਬਰ ਰੈਟਲਿੰਗ ਇੱਕ ਚੀਜ਼ ਹੁੰਦੀ ਹੈ, ਜਿਹਨੂੰ ਕਹਿੰਦੇ ਨੇ ਫੜ੍ਹਾ ਮਾਰਨਾ, ਉਹ ਇੱਕ ਚੀਜ਼ ਹੁੰਦੀ ਹੈ, ਔਰ ਜਿਹੜੀ ਨਿਊਕਲੀਅਰ ਵੈਪਨਸ ਦਾ ਯੂਜ਼ ਔਨ ਗਰਾਊਂਡ ਹੈ, ਉਹ ਦੂਜੀ ਚੀਜ਼ ਹੈ।
ਜੀ,
ਉੱਨੀ ਸੌ ਪੰਤਾਲੀ ਦੇ ਬਾਅਦ ਦੇ ਵਿੱਚ ਦੁਨੀਆ ਦੇ ਵਿੱਚ ਨਿਊਕਲੀਅਰ ਵੈਪਨਸ ਇਸਤੇਮਾਲ ਨਹੀਂ ਹੋਏ, ਅੱਸੀ ਸਾਲ ਹੋ ਗਏ ਨੇ।
ਨਹੀਂ।
ਇਹਦਾ ਮਤਲਬ ਦੁਨੀਆ ਦੇ ਜਿਹੜੇ ਲੀਡਰ ਨੇ ਉਹ ਬੜੇ ਸਮਝਦਾਰ ਨੇ। ਐਂਡ ਰਹੀ ਗੱਲ ਪਾਕਿਸਤਾਨ ਟੈਕਟੀਕਲ, ਉਹਨਾਂ ਦਾ ਤਾਂ ਇੱਕ ਮਿਨਿਸਟਰ ਸ਼ੇਖ ਰਸ਼ੀਦ ਪੁਰਾਣਾ ਮਿਨਿਸਟਰ ਸੀ, ਉਹ ਤਾਂ ਕਹਿੰਦਾ ਸਾਡੇ ਕੋਲ ਪਾਈਆ ਪਾਈਆ ਅੱਧੇ ਅੱਧੇ ਪਾਈਆ ਦੇ ਬੰਬ ਨੇ। ਤੇ ਜੇ ਇਹ ਉਹਨਾਂ ਦੀ ਅੰਡਰਸਟੈਂਡਿੰਗ ਹੈ ਨਿਊਕਲੀਅਰ ਵੈਪਨਸ ਦੀ, ਉਹ ਗੱਲ ਵੱਖਰੀ ਕਿ ਕਿਸੇ ਸਿਵਲੀਅਨ ਨੂੰ ਜਾਂ ਕਿਸੇ ਮਿਨਿਸਟਰ ਨੂੰ ਨਹੀਂ ਪਤਾ ਹੋਏਗਾ ਕਿ ਨਿਊਕਲੀਅਰ ਪੂਰਾ ਕੰਟਰੋਲ ਆਰਮੀ ਦੇ ਕੋਲ ਹੈ।
ਵੀ ਕਿਵੇਂ ਵਰਕ ਕਰਦਾ।
ਐਂਡ ਦੂਜੀ ਗੱਲ ਇਹ ਹੈ ਕਿ ਤੁਸੀਂ ਪਾਕਿਸਤਾਨ ਦੀ ਡੈਪਥ ਦੇਖੋ, ਆਪਣੇ ਮੰਨ ਲਓ ਪੰਜਾਬ, ਰਾਜਸਥਾਨ, ਗੁਜਰਾਤ ਤੋਂ ਜੇ ਆਪਾਂ ਵੈਸਟ ਵੱਲ ਚੱਲੀਏ ਤੇ ਬਲੋਚਿਸਤਾਨ, ਸਿੰਧ ਜਿੱਥੇ ਖਤਮ ਹੁੰਦਾ ਹੈ, ਉਹ ਪਾਕਿਸਤਾਨ ਦੀ ਡੈਪਥ ਹੈ। ਐਂਡ ਉਸ ਡੈਪਥ ਦੇ ਵਿੱਚ ਸੱਤ ਤੋਂ ਅੱਠ ਵੱਡੇ ਸਿਟੀਜ਼ ਨੇ।
ਜੀ ਹੂੰ
ਹੁਣ ਤੁਸੀਂ ਇੰਡੀਆ ਦੀ ਡੈਪਥ ਦੇਖੋ ਔਰ ਇੰਡੀਆ ਦੇ ਸਿਟੀਜ਼ ਦੇਖੋ, ਐਂਡ ਇੰਡੀਆ ਦੀ ਜਿਹੜੀ ਡਿਕਲੇਅਰਡ ਨਿਊਕਲੀਅਰ ਪਾਲਿਸੀ ਹੈ, ਇੰਡੀਆ ਦੀ ਡਿਕਲੇਅਰਡ ਯਾਨੀ ਕਿ ਅਸੀਂ ਪੂਰੀ ਦੁਨੀਆ ਨੂੰ ਦੱਸਿਆ ਹੋਇਆ ਕਿ ਸਾਡੀ ਨਿਊਕਲੀਅਰ ਪਾਲਿਸੀ ਇਹ ਹੈ, ਉਹ ਇਹ ਹੈ ਕਿ ਅਸੀਂ ਫਸਟ ਯੂਜ਼ ਨਹੀਂ ਕਰਾਂਗੇ।
ਓਕੇ।
ਐਂਡ ਦੂਸਰਾ ਪੁਆਇੰਟ ਉਹਦਾ ਇਹ ਹੈ ਕਿ ਜੇ ਕਿਸੇ ਨੇ ਸਾਡੇ ਖਿਲਾਫ ਪਹਿਲਾ ਨਿਊਕਲੀਅਰ ਵੈਪਨ ਯੂਜ਼ ਕੀਤਾ ਤਾਂ ਅਸੀਂ ਇੰਨੀ ਬੁਰੀ ਤਰ੍ਹਾਂ ਨਿਊਕਲੀਅਰ ਵੈਪਨ ਯੂਜ਼ ਕਰਾਂਗੇ ਕਿ ਉਹ ਤਹਿਸ ਨਹਿਸ ਹੋ ਜਾਏਗਾ,
ਹੂੰ
ਅਨਐਕਸੈਪਟੇਬਲ ਡੈਮੇਜ। ਤੇ ਪਾਕਿਸਤਾਨ ਅਗਰ ਮੰਨ ਲਓ ਕਿ ਨਿਊਕਲੀਅਰ ਵੈਪਨ ਯੂਜ਼ ਕਰਦਾ ਹੈ, ਔਰ ਜਿਵੇਂ ਮੈਂ ਦੱਸਿਆ ਸਾਡੀ ਡੈਪਥ ਇੰਨੀ ਹੈ, India can absorb that shock.
ਹੂੰ
ਲੇਕਿਨ ਜੋ ਫਿਰ ਇੰਡੀਆ ਦੀ ਰਿਟੈਲੀਏਸ਼ਨ ਜਾਏਗੀ ਔਰ ਪਾਕਿਸਤਾਨ ਦੀ ਡੈਪਥ ਵੀ ਨਹੀਂ ਹੈ, ਸੱਤ ਅੱਠ ਹੀ ਸਿਟੀ ਨੇ, Pakistan will not be in a position to absorb the retaliatory strike by India, ਜੋ ਸਾਡੀ ਨਿਊਕਲੀਅਰ ਡਿਕਲੇਅਰਡ ਪਾਲਿਸੀ ਹੈ।
ਇਸ ਗੱਲ ਦਾ ਅਹਿਸਾਸ ਹੈ ਉਹਨਾਂ ਨੂੰ?
ਬਿਲਕੁਲ ਹੈ। ਦੇਖੀਏ, ਜੋ ਮਰਜ਼ੀ ਕਹੋ, ਪਾਕਿਸਤਾਨ ਮਿਲਟਰੀ ਵੀ ਬੜੀ ਸੋਚ ਸਮਝ ਕੇ ਕੰਮ ਕਰਦੀ ਹੈ ਔਰ ਉਹਨਾਂ ਨੂੰ ਪਤਾ ਹੈ। ਐਂਡ ਅੱਜ ਦੀ ਤਰੀਕ ਦੇ ਵਿੱਚ ਜਦੋਂ ਪੂਰੀ ਦੁਨੀਆ ਹਿੰਦੁਸਤਾਨ ਦੇ ਨਾਲ ਖੜੀ ਹੈ, ਪਾਕਿਸਤਾਨ ਜੋ ਮਰਜ਼ੀ ਕਹਿੰਦੇ ਰਹਿਣ ਉਹਨਾਂ ਦੇ ਮਿਨਿਸਟਰ ਜਾਂ ਕੋਈ ਹੋਰ, ਪਾਕਿਸਤਾਨ ਇਸ ਪੋਜੀਸ਼ਨ ਦੇ ਵਿੱਚ ਨਹੀਂ ਹੈ ਕਿ ਦੁਨੀਆ ਨੂੰ ਹੋਰ ਵੀ you know ਗੁੱਸੇ ਕਰ ਦੇਵੇ ਇੱਕ ਨਿਊਕਲੀਅਰ ਵੈਪਨ ਯੂਜ਼ ਕਰਕੇ। ਐਂਡ ਪਾਕਿਸਤਾਨ ਨੂੰ ਇਹ ਵੀ ਪਤਾ ਕਿ ਜੇ ਨਿਊਕਲੀਅਰ ਵੈਪਨ ਯੂਜ਼ ਕੀਤਾ ਤੇ ਉਸ ਦੇ ਬਾਅਦ 'ਚ ਪਾਕਿਸਤਾਨ ਦਾ ਅੰਤ ਹੈ। ਐਂਡ ਇੱਕ ਹੋਰ ਚੀਜ਼ ਜਿਹੜੀ ਮੈਂ ਤੁਹਾਡੇ ਚੈਨਲ ਥਰੂ ਦੱਸਣਾ ਚਾਹੁੰਦਾ ਹਾਂ, ਪਾਕਿਸਤਾਨ ਸਿਰਫ ਇੱਕ ਐਸਾ ਇਸਲਾਮਿਕ ਦੇਸ਼ ਹੈ ਪੂਰੀ ਦੁਨੀਆ ਜਿਹਦੇ ਕੋਲ ਨਿਊਕਲੀਅਰ ਵੈਪਨ ਹੈ, ਔਰ ਪਾਕਿਸਤਾਨ ਇੱਕ ਐਸਾ ਇਸਲਾਮਿਕ ਦੇਸ਼ ਹੈ ਜਿੱਥੇ ਟੈਰਰਿਜ਼ਮ ਦੀ ਦੁਨੀਆ 'ਚ ਕਿਸੇ ਵੀ ਪਾਸੇ ਹੋਵੇ ਉਹਦੀਆਂ ਤਾਰਾਂ ਪਾਕਿਸਤਾਨ ਨਾਲ ਜੁੜਦੀਆਂ ਨੇ।
ਹੂੰ
ਐਂਡ ਦੁਨੀਆ ਵੀ ਨਹੀਂ ਚਾਹੁੰਦੀ ਕਿ ਪਾਕਿਸਤਾਨ ਇੱਕ ਟੈਰਰਿਸਟ ਸਟੇਟ ਵੀ ਹੋਵੇ ਤੇ ਨਿਊਕਲੀਅਰ ਸਟੇਟ ਵੀ ਹੋਵੇ। ਇਸ ਕਰਕੇ ਕੀ ਕੀ ਆਪਸ਼ਨਸ ਦੁਨੀਆ ਦੇ ਕੋਲ ਨੇ?
ਹੂੰ ਉਹਨਾਂ ਦੇ ਮਿਨਿਸਟਰ ਸਾਹਿਬ ਨੇ ਸਕਾਈ ਨਿਊਜ਼ ਤੇ ਐਕਸੈਪਟ ਕੀਤਾ ਕਿ ਅਸੀਂ ਤੀਹ ਸਾਲ ਤੋਂ ਟੈਰਰਿਜ਼ਮ ਨੂੰ ਅਸੀਂ ਇੱਥੇ।
ਬਿਲਕੁਲ ਇਹ ਤਾਂ ਦੇਖੋ ਪਰਵੇਜ਼ ਮੁਸ਼ੱਰਫ ਨੇ ਵੀ ਕੀਤਾ ਸੀ। ਪਰਵੇਜ਼ ਪਰਵੇਜ਼ ਮੁਸ਼ੱਰਫ ਸੇ ਇਹ ਵੀ ਕਿਹਾ ਸੀ ਹਮਾਰੇ ਹੀਰੋ ਹੈ ਉਹ।
ਔਰ ਬੜੇ ਸਾਰੇ ਉਹਨਾਂ ਦੇ ਅਫਸਰ ਨੇ, ਮਿਲਟਰੀ ਅਫਸਰ ਨੇ ਕਿਤਾਬਾਂ ਲਿਖੀਆਂ ਕਿ ਅਸੀਂ ਜਿਹੜਾ ਯੂ ਐਸ ਏ the dirty work ਸੀਗਾ ਉਸ ਟਾਈਮ ਸੋਵੀਅਤ ਦੇ ਖਿਲਾਫ ਅਫਗਾਨਿਸਤਾਨ 'ਚ, ਅਸੀਂ ਕੀਤਾ ਹੈ। ਪਰ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਹੁਣ ਅਗਲੇ ਤੀਹ ਪੈਂਤੀ ਸਾਲ ਤੱਕ ਉਸੇ ਨੂੰ ਚੱਲ ਚਾਲੂ ਰੱਖੋ ਔਰ ਆਪਣੀ ਸਟੇਟ ਪਾਲਿਸੀ ਬਣਾ ਲਓ।
ਹੂੰ
ਜੋ ਅਫਗਾਨਿਸਤਾਨ 'ਚ ਸੋਵੀਅਤ ਯੂਨੀਅਨ ਦੇ ਖਿਲਾਫ ਹੋਇਆ, ਉਸ ਦਾ ਮਤਲਬ ਇਹ ਤਾਂ ਨਹੀਂ ਕਿ ਹੁਣ ਤੁਸੀਂ ਹਿੰਦੁਸਤਾਨ 'ਚ ਵੀ ਉਹੀ ਕਰੋਗੇ, ਤੁਸੀਂ ਈਰਾਨ ਦੇ ਵਿੱਚ ਵੀ ਉਹੀ ਕਰੋਗੇ, ਤੁਸੀਂ ਬਾਕੀ ਦੁਨੀਆ ਦੇ ਵਿੱਚ ਉਹੀ ਕਰੋਗੇ। ਤੇ ਇਸ ਕਰਕੇ ਇਤਿਹਾਸ ਨੂੰ ਗਲਤ ਤਰੀਕੇ ਨਾਲ ਪੇਸ਼ ਕਰਨਾ ਆਪਣੇ ਆਪ ਦੇ ਵਿੱਚ ਇੱਕ ਐਸੀ ਚੀਜ਼ ਹੈ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਜਸਟੀਫਾਈ ਕਰਨਾ ਚਾਹੁੰਦੇ ਹੋ।
ਜੀ
ਜਸਟੀਫਿਕੇਸ਼ਨ ਇਤਿਹਾਸ ਤੋਂ ਨਹੀਂ ਮਿਲਦੀ, ਜਸਟੀਫਿਕੇਸ਼ਨ ਤੁਹਾਡੇ ਐਕਸ਼ਨਸ ਤੋਂ ਮਿਲਦੀ ਹੈ ਕਿ ਤੁਸੀਂ ਇਹ ਕਿਉਂ ਕਰ ਰਹੇ ਹੋ।
ਹੂੰ
ਇਤਿਹਾਸ ਦੇ ਵਿੱਚ ਕੋਈ you know geo strategic, geo political conditions ਰਹੀਆਂ, ਐਂਡ ਇਹਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਯੂ ਐਸ ਏ ਦਾ ਡਰਟੀ ਵਰਕ ਕੀਤਾ ਤਾਂ ਤੁਸੀਂ ਬੈਨੀਫਿਟ ਨਹੀਂ ਕੀਤਾ।
ਹੂੰ
ਪਾਕਿਸਤਾਨ ਨੇ ਯੂ ਐਸ ਏ ਤੋਂ ਮੈਕਸਿਮਮ ਬੈਨੀਫਿਟਸ ਲਏ।
ਬਿਲਕੁਲ financial benefits ਲਈ।
ਉਸ ਦੇ ਉਸ ਦੇ financial benefits and political benefits. ਔਰ ਜੋ ਵੀ ਅਫਗਾਨਿਸਤਾਨ ਦੇ ਵਿੱਚ ਸਮਾਨ ਜਾਂਦਾ ਸੀਗਾ, ਉਹਦਾ ਅੱਸੀ ਪਰਸੈਂਟ ਤੇ ਪਾਕਿਸਤਾਨ 'ਚ ਹੀ ਰਹਿ ਜਾਂਦਾ ਸੀ। Even now, after war on terror, nine eleven ਦੇ ਬਾਅਦ 'ਚ ਜਿੰਨੀਆਂ ਜੈਕਟਸ ਨੇ, ਜਿੰਨੀਆਂ ਟਰਾਊਜ਼ਰ ਨੇ, ਜਿੰਨੇ ਬੂਟਸ ਨੇ, ਉਹ ਸਾਰੇ ਤੁਹਾਨੂੰ ਪਾਕਿਸਤਾਨ ਦੀ ਦੁਕਾਨਾਂ ਦੇ ਵਿੱਚ ਮਿਲਣਗੇ ਜੋ ਯੂ ਐਸ ਏ ਦੇ ਸੋਲਜਰ ਲਈ ਜਾਣੇ ਸੀ।
ਹੂੰ ਬਿਲਕੁਲ।
ਤੇ ਇਸ ਕਰਕੇ ਪਾਕਿਸਤਾਨ ਦਾ ਇਹ ਕਹਿਣਾ ਕਿ ਅਸੀਂ ਉਹ ਕੀਤਾ ਇਸ ਲਈ ਹੋ ਰਿਹਾ, ਗਲਤ ਹੈ। ਪਾਕਿਸਤਾਨ ਨੇ ਉਸ ਤੋਂ ਵੀ ਬੈਨੀਫਿਟ ਕੀਤਾ ਔਰ ਜੋ ਅੱਜ ਪਾਕਿਸਤਾਨ ਕਰ ਰਿਹਾ, ਬੜੀ ਸੋਚੀ ਸਮਝੀ ਆਪਣੀ ਸਟੇਟ ਪਾਲਿਸੀ ਦੇ ਤਹਿਤ ਕਰ ਰਿਹਾ ਹੈ।